ਹਾਲਾਂਕਿ ਪੰਜਾਬ ਸਰਕਾਰ ਨੇ ਪੰਜਾਬ ਦੇ ਟੀਚਰਾਂ ਦੇ ਨਾਲ ਵਾਅਦਾ ਤੇ ਦਾਅਵਾ ਕੀਤਾ ਸੀ ਕਿ ਉਹਨਾਂ ਕੋਲ ਗੈਰ ਵਿੱਦਿਅਕ ਕੰਮ ਨਹੀਂ ਲਏ ਜਾਣਗੇ, ਲੇਕਿਨ ਨਵਾਂ ਪੰਜਾਬ ਸਰਕਾਰ ਦਾ ਇੱਕ ਅਜੀਬੋ ਅਜੀਬ ਕਿਸਮ ਦਾ ਇੱਕ ਫੈਸਲਾ ਸੁਣਾਇਆ ਗਿਆ ਕਿ ਜਿੱਥੇ ਵੀ ਧਰਨੇ ਦਿੱਤੇ ਜਾਣਗੇ, ਉੱਥੇ ਟੀਚਰਾਂ ਦੀ ਡਿਊਟੀ ਹੋਣਗੀ। ਤੇ ਗੱਲ ਸੰਗਰੂਰ ਦੀ ਆ। ਸੰਗਰੂਰ ਮੁੱਖ ਮੰਤਰੀ Bhagwant Mann ਦਾ ਜੱਦੀ ਜ਼ਿਲ੍ਹਾ ਤੇ ਸੰਗਰੂਰ 'ਚ ਹੁਣ ਧਰਨਾ ਪ੍ਰਦਰਸ਼ਨਾਂ ਦੇ ਲਈ ਸਰਕਾਰੀ ਟੀਚਰਾਂ ਦੀ ਤੈਨਾਤੀ ਕਰ ਦਿੱਤੀ ਗਈ ਆ ਤੇ ਇਹਨਾਂ ਟੀਚਰਾਂ 'ਚੋਂ ਸੱਤ ਟੀਚਰਾਂ ਨੂੰ ਡਿਊਟੀ ਮੈਜਿਸਟ੍ਰੇਟ ਲਗਾਇਆ ਗਿਆ। ਉਧਰ ਟੀਚਰਾਂ ਦੀ ਇੱਕ ਜਥੇਬੰਦੀ ਦੇ ਵਿੱਚ ਰੋਸ ਆ ਤੇ ਉਹਨਾਂ ਕਿਹਾ ਕਿ ਸਰਕਾਰ ਨੂੰ ਇਹ ਤੁਰੰਤ ਫੈਸਲਾ ਲੈਣਾ ਚਾਹੀਦਾ। ਪੂਰੀ ਖਬਰ ਕੀ ਹੈ, ਛਪੀ ਹੈ ਕਿ ਹੁਣ ਧਰਨਾ ਪ੍ਰਦਰਸ਼ਨਾਂ ਦੇ ਵਿੱਚ ਸਰਕਾਰੀ ਅਧਿਆਪਕ ਵੀ ਹੁਣ ਡਿਊਟੀ ਮੈਜਿਸਟ੍ਰੇਟ ਹੋਣਗੇ। ਅਜਿਹੇ 'ਚ ਜ਼ਿਲ੍ਹਾ ਸੰਗਰੂਰ ਤੋਂ ਸ਼ੁਰੂਆਤ ਹੋ ਚੁੱਕੀ ਹੈ। ਜ਼ਿਲ੍ਹਾ ਸੰਗਰੂਰ ਦੇ ਵਿੱਚ ਪ੍ਰਸ਼ਾਸਨ ਨੇ ਆਦੇਸ਼ ਜਾਰੀ ਕਰ ਦਿੱਤੇ ਗਏ ਨੇ। ਸੰਗਰੂਰ ਜ਼ਿਲ੍ਹਾ ਪ੍ਰਸ਼ਾਸਨ ਦੇ ਬਿਹਾਫ ਤੇ ਐਸਡੀਐਮ ਦੇ ਆਦੇਸ਼ ਤੇ ਦੋ ਪ੍ਰਿੰਸੀਪਲ ਅਤੇ ਤਿੰਨ ਅਧਿਆਪਕਾਂ ਸਮੇਤ ਸੱਤ ਅਧਿਆਪਕਾਂ ਦੀਆਂ ਡਿਊਟੀਆਂ ਲਗਾ ਦਿੱਤੀਆਂ ਗਈਆਂ। ਉਹ ਹੁਣ ਸੱਤ ਅਧਿਆਪਕ ਬਤੌਰ ਡਿਊਟੀ ਮੈਜਿਸਟ੍ਰੇਟ ਹੋਣਗੇ। ਇਹਨਾਂ ਵਿੱਚ ਇੱਕ ਜ਼ਿਲ੍ਹਾ ਭਾਸ਼ਾ ਅਫਸਰ ਅਤੇ ਇੱਕ ਬਾਗਬਾਨੀ ਦਾ ਡਿਪਟੀ ਡਾਇਰੈਕਟਰ ਵੀ ਸ਼ਾਮਲ ਨੇ। ਆਦੇਸ਼ ਵਿੱਚ ਕਿਹਾ ਗਿਆ ਕਿ ਸੰਗਰੂਰ ਜ਼ਿਲ੍ਹੇ ਦੇ ਵਿੱਚ ਆਮ ਤੌਰ ਤੇ ਧਰਨਾ ਪ੍ਰਦਰਸ਼ਨ ਹੁੰਦੇ ਰਹਿੰਦੇ ਨੇ। ਮੁੱਖ ਮੰਤਰੀ ਅਤੇ ਵੀਵੀਆਈਪੀ ਲੋਕਾਂ ਦਾ ਆਉਣਾ ਜਾਣਾ ਇੱਥੇ ਲੱਗਿਆ ਰਹਿੰਦਾ ਹੈਗਾ। ਇਸ ਲਈ ਸੰਗਰੂਰ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਣ ਵਾਸਤੇ ਸੱਤ ਅਧਿਕਾਰੀਆਂ ਨੂੰ ਬਤੌਰ ਡਿਊਟੀ ਮੈਜਿਸਟ੍ਰੇਟ ਲਗਾਇਆ ਜਾਂਦਾ। ਇੱਧਰ ਡੀਟੀਐਫ ਟੀਚਰਾਂ ਦੀ ਜਥੇਬੰਦੀ ਦੇ ਸੂਬਾ ਪ੍ਰਧਾਨ ਵਿਕਰਮ ਸਿੰਘ ਦੇਵ, ਪ੍ਰੈਸ ਸਕੱਤਰ ਪਵਨ ਕੁਮਾਰ ਨੇ ਕਿਹਾ ਕਿ ਸਰਕਾਰ ਨੇ ਅਧਿਆਪਕਾਂ ਨੂੰ ਸਿੱਖਿਆ ਦੇ ਬਿਨਾਂ ਹੋਰ ਕੰਮਾਂ ਵਿੱਚ ਮੁਕਤ ਕਰਨ ਦੀ ਗੱਲ ਆਖੀ ਸੀ ਕਿ ਟੀਚਰਾਂ ਕੋਲੋਂ ਸਿਰਫ ਤੇ ਸਿਰਫ ਵਿੱਦਿਅਕ ਕੰਮ ਹੀ ਲਏ ਜਾਣਗੇ, ਗੈਰ ਵਿੱਦਿਅਕ ਕੰਮ ਨਹੀਂ ਲਏ ਜਾਣਗੇ। ਪਰ ਹੁਣ ਅਧਿਆਪਕਾਂ ਨੂੰ ਧਰਨਾ ਪ੍ਰਦਰਸ਼ਨਾਂ ਦੇ ਵਿੱਚ ਵੀ ਉਹਨਾਂ ਨੂੰ ਬਤੌਰ ਡਿਊਟੀ ਮੈਜਿਸਟ੍ਰੇਟ ਲਗਾ ਦਿੱਤਾ ਗਿਆ। ਇਹਨਾਂ ਫੈਸਲਿਆਂ ਨੂੰ ਸਰਕਾਰ ਨੂੰ ਤੁਰੰਤ ਵਾਪਸ ਲੈਣਾ ਚਾਹੀਦਾ, ਨਹੀਂ ਤੇ ਰੋਹ ਸੂਬਾ ਪੱਧਰ ਤੇ ਸੰਘਰਸ਼ ਤੇਜ਼ ਕਰ ਦਿੱਤਾ ਜਾਊਗਾ। ਜਿਹੜੇ ਸੰਗਰੂਰ ਦੇ ਵਿੱਚ ਟੀਚਰਾਂ ਦੀ ਡਿਊਟੀ ਲਗਾਈ ਗਈ ਆ, ਉਹਨਾਂ ਵਿੱਚ ਦਿਨ ਤੇ ਵਾਰੀ ਵੀ ਫਿਕਸ ਕਰ ਦਿੱਤੀ ਗਈ ਆ। 28 ਅਗਸਤ ਦੀ ਡਿਊਟੀ ਜਿਹੜੀ ਆ, ਅੱਜ ਤੋਂ ਮਤਲਬ ਉੱਥੇ ਜਿਹੜਾ ਧਰਨਾ ਲੱਗੂਗਾ, ਉਹਦੀ ਡਿਊਟੀ ਵਾਸਤੇ ਹਰਦੇਵ ਕੁਮਾਰ ਨੇ, ਜਿਹੜੇ ਪ੍ਰਿੰਸੀਪਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਾਲੀਆਂ ਦੇ ਪ੍ਰਿੰਸੀਪਲ ਨੇ, ਉਹਨਾਂ ਦੀ ਡਿਊਟੀ ਤੈਅ ਕੀਤੀ ਗਈ ਹੈ। 29 ਅਗਸਤ ਵਾਸਤੇ ਹਰਬੰਸ ਸਿੰਘ, ਜੋ ਅੰਗਰੇਜ਼ੀ ਭਾਸ਼ਾ ਦੇ ਟੀਚਰ ਨੇ, ਉਹ ਵੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹਰਿਆਉਂ ਦੇ ਵਿੱਚ ਪੜ੍ਹਾਉਂਦੇ ਨੇ। 30 ਅਗਸਤ ਨੂੰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਘਰਾਚੋਂ ਦੇ ਕੰਪਿਊਟਰ ਟੀਚਰ ਜਗਦੀਸ਼ ਵਰਮਾ ਡਿਊਟੀ ਦੇਣਗੇ 30 ਅਗਸਤ ਨੂੰ। 31 ਅਗਸਤ ਨੂੰ ਡਿਪਟੀ ਡਾਇਰੈਕਟਰ ਬਾਗਬਾਨੀ ਸੰਗਰੂਰ ਨਿਰਵੰਤ ਸਿੰਘ ਡਿਊਟੀ ਨਿਭਾਉਣਗੇ। ਇਸੇ ਤਰ੍ਹਾਂ 1 ਸਤੰਬਰ ਨੂੰ ਜ਼ਿਲ੍ਹਾ ਭਾਸ਼ਾ ਅਫਸਰ ਸੰਗਰੂਰ ਰਣਜੋਤ ਸਿੰਘ ਡਿਊਟੀ ਦੇਣਗੇ। 2 ਸਤੰਬਰ ਨੂੰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭੱਟੀਵਾਲ ਕਲਾਂ ਦੇ ਕੰਪਿਊਟਰ ਟੀਚਰ ਜਸਬੀਰ ਸਿੰਘ ਡਿਊਟੀ ਨਿਭਾਉਣਗੇ ਅਤੇ 3 ਸਤੰਬਰ ਨੂੰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਤੁੰਗਾ ਦੇ ਪ੍ਰਿੰਸੀਪਲ ਪਰਮਜੀਤ ਸਿੰਘ ਹੁਣੀ ਡਿਊਟੀ ਨਿਭਾਉਣਗੇ। ਇਹ ਸਰਕਾਰ ਵੱਲੋਂ ਜਿਹੜਾ ਫੈਸਲਾ ਲਿਆ ਗਿਆ ਕਿ ਹੁਣ ਸਰਕਾਰ ਨੇ ਟੀਚਰਾਂ ਦੇ ਧਰਨੇ ਵਾਸਤੇ ਹੀ ਸਰਕਾਰੀ ਟੀਚਰਾਂ ਦੀ ਜਿਹੜੀ ਡਿਊਟੀ ਆ, ਉਹ ਤੈਅ ਕਰ ਦਿੱਤੀ ਗਈ ਆ। ਇਹਦੇ 'ਚ ਜਿਹੜੇ ਆਰਡਰ ਪਾਸ ਕੀਤੇ ਗਏ ਨੇ, ਉਹਦੇ 'ਚ ਲਿਖਿਆ ਗਿਆ ਕਿ ਸੰਗਰੂਰ ਸ਼ਹਿਰ ਵਿੱਚ ਆਮ ਤੌਰ ਤੇ ਪ੍ਰਦਰਸ਼ਨ ਧਰਨੇ ਹੁੰਦੇ ਰਹਿੰਦੇ ਹਨ ਅਤੇ ਮਾਣਯੋਗ ਮੁੱਖ ਮੰਤਰੀ bhagwant mann ਅਤੇ VVIPs ਦਾ ਆਉਣਾ ਜਾਣਾ ਰਹਿੰਦਾ। ਇਸ ਲਈ ਸੰਗਰੂਰ ਸ਼ਹਿਰ ਵਿੱਚ ਅਮਨ ਅਤੇ ਕਾਨੂੰਨ ਦੀ ਸਥਿਤੀ ਬਣਾਈ ਰੱਖਣ ਲਈ ਹੇਠ ਲਿਖੇ ਅਧਿਕਾਰੀਆਂ ਨੂੰ ਬਤੌਰ ਡਿਊਟੀ ਮੈਜਿਸਟਰੇਟ ਤੈਨਾਤ ਕੀਤਾ ਜਾਂਦਾ, ਜਿਹਦੇ 'ਚ ਇਹ ਜਿਹੜਾ ਵਾ ਆਰਡਰ ਪਾਸ ਕੀਤੇ ਜਾ ਰਹੇ ਨੇ। ਇਹ ਵੀ ਕਹਿਤਾ ਕਿ ਜਿਹੜੇ ਹੁਕਮ ਨੇ ਉਹ ਤੁਰੰਤ ਲਾਗੂ ਕੀਤੇ ਜਾਣਗੇ। ਇਹਦਾ ਜਿਹੜਾ ਉਤਾਰਾ ਵਾ, ਇਹ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸੰਗਰੂਰ ਨੂੰ, SSP Sangrur ਨੂੰ ਔਰ ਬਾਕੀ ਜਿਹੜੇ ਅਧਿਕਾਰੀਆਂ ਨੂੰ ਵੀ ਇਹ ਸੂਚਿਤ ਕਰ ਦਿੱਤਾ ਗਿਆ ਕਿ ਇਹ ਜਿਹੜੇ 7 ਅਧਿਕਾਰੀ ਨੇ, ਜਿਨ੍ਹਾਂ ਵਿੱਚ ਟੀਚਰ ਨੇ, ਇਹ ਬਤੌਰ ਹੁਣ ਡਿਊਟੀ ਮੈਜਿਸਟਰੇਟ ਦੇ ਤੌਰ ਤੇ ਆਪਣੀ ਜ਼ਿੰਮੇਵਾਰੀ ਨਿਭਾਉਣਗੇ। ਇੱਕ ਵਾਰ ਫਿਰ ਕਿੰਨਾ ਕਿੰਨਾ ਦੀ ਡਿਊਟੀ ਲੱਗੀ ਆ, ਉਹਦੇ 'ਚ ਦੱਸ ਦਿੰਦੇ ਆ ਕਿ ਇਹਦੇ 'ਚ ਪ੍ਰਿੰਸੀਪਲ ਨੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਾਲੀਆਂ ਦੇ ਹਰਦੇਵ ਕੁਮਾਰ ਹੋਣੀ, ਉਹਨਾਂ ਦੀ ਡਿਊਟੀ ਅੱਜ ਮਤਲਬ ਬੁੱਧਵਾਰ ਤੈਅ ਕਰ ਦਿੱਤੀ ਗਈ ਹੈ, ਜਦ ਕਿ ਅੰਗਰੇਜ਼ੀ ਭਾਸ਼ਾ ਦੇ ਮਾਸਟਰ ਜਿਹੜੇ ਇਸ ਟਾਈਮ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹਰਿਆਊਂ ਵਿੱਚ ਪੜ੍ਹਾ ਰਹੇ ਨੇ ਹਰਬੰਸ ਸਿੰਘ, ਉਹਨਾਂ ਦੀ ਵੀਰਵਾਰ ਨੂੰ ਡਿਊਟੀ ਤੈਅ ਕੀਤੀ ਗਈ ਹੈ। ਇਸੇ ਤਰ੍ਹਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਘਰਾਚੋਂ ਦੇ ਕੰਪਿਊਟਰ ਟੀਚਰ ਮਾਸਟਰ ਜਗਦੀਸ਼ ਸ਼ਰਮਾ ਦੀ ਡਿਊਟੀ ਜਿਹੜੀ ਆ, ਉਹ 30 ਅਗਸਤ ਦਿਨ ਸ਼ੁੱਕਰਵਾਰ ਨੂੰ ਤੈਅ ਕੀਤੀ ਗਈ ਹੈ। ਇਸੇ ਤਰ੍ਹਾਂ ਬਾਗਬਾਨੀ ਵਿਭਾਗ ਦੇ ਡਿਪਟੀ ਡਾਇਰੈਕਟਰ ਜਿਹੜੇ ਸੰਗਰੂਰ ਦੇ ਵਿੱਚ ਬਤੌਰ ਕੰਮ ਸੇਵਾਵਾਂ ਨਿਭਾ ਰਹੇ ਨੇ ਨਿਰਵੰਤ ਸਿੰਘ, ਉਹਨਾਂ ਦੀ ਡਿਊਟੀ ਜਿਹੜੀ ਆ 31 ਅਗਸਤ ਦਿਨ ਸ਼ਨੀਵਾਰ ਨੂੰ ਤੈਅ ਕੀਤੀ ਗਈ ਹੈ। ਇਸੇ ਤਰ੍ਹਾਂ ਹੀ ਭਾਸ਼ਾ ਅਫਸਰ ਸੰਗਰੂਰ ਰਣਜੋਤ ਸਿੰਘ ਦੀ ਜਿਹੜੀ ਡਿਊਟੀ ਆ, ਉਹ ਐਤਵਾਰ ਉਹ ਬਤੌਰ ਡਿਊਟੀ ਮੈਜਿਸਟਰੇਟ ਨਿਭਾਉਣਗੇ। ਇਸੇ ਤਰ੍ਹਾਂ ਸੋਮਵਾਰ ਤਰੀਕ 2 ਸਤੰਬਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭੱਟੀਵਾਲ ਕਲਾਂ ਦੇ ਵਿੱਚ ਬਤੌਰ ਕੰਪਿਊਟਰ ਟੀਚਰ ਜਸਵੀਰ ਸਿੰਘ ਡਿਊਟੀ ਨਿਭਾਉਣਗੇ ਤੇ 3 ਸਤੰਬਰ ਦਿਨ ਮੰਗਲਵਾਰ ਨੂੰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਤੁੰਗਾ ਦੇ ਪ੍ਰਿੰਸੀਪਲ ਪਰਮਜੀਤ ਸਿੰਘ ਹੋਣੀ 3 ਸਤੰਬਰ ਦਿਨ ਮੰਗਲਵਾਰ ਨੂੰ ਡਿਊਟੀ ਨਿਭਾਉਣਗੇ। ਇਹ ਜਿਹੜਾ ਫੈਸਲਾ ਇਹ ਸਰਕਾਰ ਵੱਲੋਂ ਕੀਤਾ ਗਿਆ, ਇਸ ਫੈਸਲੇ ਦੀ ਜਿਹੜੀ ਆ ਉਹ ਕਾਫੀ ਨਿੰਦਾ ਹੋ ਰਹੀ ਹੈ ਔਰ ਇਹ ਵੀ ਸੋਸ਼ਲ ਮੀਡੀਆ ਤੇ ਗੱਲ ਚਰਚਾ ਦੇ ਵਿੱਚ ਹੈ ਕਿ ਐਸਡੀਐਮ ਜਾਂ ਪੰਜਾਬ ਸਰਕਾਰ ਜਾਂ ਜ਼ਿਲ੍ਹਾ ਸੰਗਰੂਰ ਇਸ ਤਰ੍ਹਾਂ ਦੇ ਆਰਡਰ ਪਾਸ ਕਰ ਸਕਦਾ ਕਿ ਜਿਸ ਵਿੱਚ ਮਾਸਟਰਾਂ ਨੂੰ ਡਿਊਟੀ ਮੈਜਿਸਟਰੇਟ ਨਿਯੁਕਤ ਕੀਤਾ ਜਾ ਸਕੇ। ਇਹਨੂੰ ਲੈ ਕੇ ਹੁਣ ਕਾਫੀ ਚਰਚਾ। ਉਧਰ ਜਿਹੜੇ ਡੀਟੀਐਫ ਹੈ, ਮੁਲਾਜ਼ਮਾਂ ਦੀ ਜਿਹੜੀ, ਟੀਚਰਾਂ ਦੀ ਜਿਹੜੀ ਜਥੇਬੰਦੀ ਆ, ਉਹਨਾਂ ਨੇ ਸਰਕਾਰ ਦੇ ਇਸ ਫੈਸਲੇ ਦਾ ਸਖਤ ਵਿਰੋਧ ਕੀਤਾ। ਉਹਨਾਂ ਨੇ ਸਰਕਾਰ ਨੂੰ, ਖਾਸ ਕਰਕੇ ਸੂਬੇ ਦੇ ਵਿੱਦਿਆ ਮੰਤਰੀ ਹਰਜੋਤ ਸਿੰਘ ਬੈਂਸ, ਪੰਜਾਬ ਦੇ ਮੁੱਖ ਮੰਤਰੀ bhagwant mann ਨੂੰ ਉਹ ਗੱਲਾਂ, ਉਹ ਵਾਅਦੇ, ਉਹ ਬੋਲ ਯਾਦ ਕਰਵਾਏ ਨੇ ਜਿਹਦੇ ਚ ਵਾਰ-ਵਾਰ aam aadmi party ਦੇ ਵੱਡੇ ਤੋਂ ਵੱਡੇ ਲੀਡਰ ਇਹੀ ਕਹਿੰਦੇ ਸੀ ਕਿ ਸਾਡੀ ਸਰਕਾਰ ਬਣਦਿਆਂ ਅਧਿਆਪਕਾਂ ਕੋਲ ਸਿਰਫ ਤੇ ਸਿਰਫ ਵਿੱਦਿਅਕ ਕੰਮ ਹੀ ਲਏ ਜਾਣਗੇ, ਕੋਈ ਵੀ ਗੈਰ ਵਿੱਦਿਅਕ ਕੰਮ ਨਹੀਂ ਲਿਆ ਜਾਏਗਾ, ਨਾ ਉਹਨਾਂ ਕੋਲ ਵੋਟਰ ਸੂਚੀਆਂ ਦੇ ਵਿੱਚ ਕੰਮ ਲਏ ਜਾਣਗੇ, ਨਾ ਹੋਰ ਕੰਮ ਲਏ ਜਾਣਗੇ। ਲੇਕਿਨ ਹੁਣ ਸਰਕਾਰ ਨੇ ਇਹਨਾਂ ਟੀਚਰਾਂ ਕੋਲੋਂ ਜਿਹੜੀ ਆ ਇਹ ਬਤੌਰ ਡਿਊਟੀ ਮੈਜਿਸਟਰੇਟ ਦੀ ਜ਼ਿੰਮੇਵਾਰੀ ਹੀ ਲੈਣੀ ਤੈਅ ਕਰ ਦਿੱਤੀ ਹੈ। ਸਵਾਲ ਹੈ ਕਿ ਜਿਸ ਦਿਨ ਇਹ ਜਿਹੜੇ ਟੀਚਰ ਨੇ ਇੱਥੇ ਬਤੌਰ ਸੰਗਰੂਰ ਧਰਨੇ ਪ੍ਰਦਰਸ਼ਨ ਦੇ ਦੌਰਾਨ ਬਤੌਰ ਡਿਊਟੀ ਮੈਜਿਸਟਰੇਟ ਕੰਮ ਕਰਨਗੇ, ਉਸ ਤੋਂ ਸਭ ਤੋਂ ਵੱਡੀ ਗੱਲ ਕਿ ਉਸ ਦਿਨ ਉਸ ਸਕੂਲ ਦੇ ਵਿੱਚ ਕੌਣ ਪੜ੍ਹਾਏਗਾ? ਪਹਿਲਾਂ ਸਰਕਾਰੀ ਸਕੂਲਾਂ ਵਿੱਚ ਟੀਚਰਾਂ ਦੀ ਘਾਟ ਹੈ। ਔਰ ਦੂਜੀ ਗੱਲ ਆ ਕਿ ਕੱਲ੍ਹ ਨੂੰ ਅਗਰ ਉੱਥੇ ਲਾਠੀ ਚਾਰਜ ਦੇ ਆਰਡਰ ਕਰਨੇ ਪੈ ਸਕਦੇ ਜਾਂ ਗੋਲੀ ਚਲਾਉਣ ਦੇ ਆਰਡਰ ਦੇਣੇ ਪੈ ਗਏ ਤੇ ਕੀ ਟੀਚਰ ਦੇ ਪਾਣਗੇ? ਕਿਉਂਕਿ ਜੋ ਪਾਵਰਾਂ ਮੌਕੇ ਦੇ ਇੱਕ ਐਸਡੀਐਮ ਅਫਸਰ ਕੋਲ ਹੁੰਦੀਆਂ ਨੇ, ਜੋ ਪਾਵਰਾਂ ਮੌਕੇ ਤੇ ਨਾਇਬ ਤਹਿਸੀਲਦਾਰ ਜਾਂ ਤਹਿਸੀਲਦਾਰ ਕੋਲ ਹੁੰਦੀਆਂ ਨੇ, ਉਹ ਜਿਹੜੀਆਂ ਪਾਵਰਾਂ ਨੇ ਉਹ ਇਹਨਾਂ ਟੀਚਰਾਂ ਕੋਲ ਨਹੀਂ ਹੋ ਸਕਦੀਆਂ, ਕਿਉਂਕਿ ਪੁਲਿਸ ਨੂੰ ਜਦੋਂ ਵੀ ਲਾਠੀ ਚਾਰਜ ਕਰਨਾ ਪੈਂਦਾ ਹੈਗਾ ਜਾਂ ਬਹੁਤ ਬਦ ਤੋਂ ਬਦਤਰ ਸਥਿਤੀ ਬਣ ਜੇ, ਹਵਾਈ ਫਾਇਰ ਵੀ ਕਰਨੇ ਪੈਣੇ, ਉਹ ਮੌਕੇ ਤੇ ਜਿਹੜੇ ਨੇ ਉਹ ਡਿਊਟੀ ਮੈਜਿਸਟਰੇਟ ਕੋਲ ਕੋਈ ਪਰਮਿਸ਼ਨ ਲੈਣੀ ਪੈਂਦੀ ਹੈ। ਤੇ ਅਜਿਹੀ ਸਥਿਤੀ ਦੇ ਵਿੱਚ ਕੀ ਸਰਕਾਰ ਟੀਚਰਾਂ ਦੇ ਗਲ ਦੇ ਵਿੱਚ ਹੀ ਢੋਲ ਪਾ ਕੇ ਵਜਾਉਣਾ ਚਾਹੁੰਦੀ ਹੈ? ਕਿਉਂਕਿ ਬਹੁਤੇ ਜਿਹੜੇ ਧਰਨੇ ਨੇ ਉਹ ਟੀਚਰ ਲਾਉਂਦੇ ਨੇ ਤੇ ਟੀਚਰਾਂ ਨੂੰ ਹੀ ਹੁਣ ਡਿਊਟੀ ਮੈਜਿਸਟਰੇਟ ਬਣਾਇਆ ਜਾ ਰਿਹਾ। ਕੀ ਇਹ ਫੈਸਲਾ ਸਰਕਾਰ ਦਾ ਜਾਇਜ਼ ਹੈ? ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।